ਮਾਰਕੀਟ ਨੂੰ ਸਮਝ ਲਓ ਕਿ ਮਾਰਕੀਟ ਉੱਤੇ ਕਿਉਂ ਜਾਂਦੀ ਹੈ ਤੇ ਮਾਰਕੀਟ ਥੱਲੇ ਕਿਉਂ ਆਉਂਦੀ ਹੈ, ਕੀ ਸਾਈਕੋਲੋਜੀ ਉਹਦੇ ਪਿੱਛੇ, ਕੀ ਸੋਚ ਹੈ ਲੋਕਾਂ ਦੀ। ਸੋ ਉਹ ਜੇ ਚੀਜ਼ ਸਮਝ ਲਈ ਨਾ, ਉਸ ਤੋਂ ਬਾਅਦ ਜਿਹੜਾ ਨਿਊਜ਼ ਦਾ ਭੂਤ ਹੈ ਤੁਹਾਡਾ, ਜਿਹੜਾ ਤੁਹਾਡਾ ਭੂਤ ਆ ਇਲੈਕਸ਼ਨ ਦਾ, ਜਿਹੜਾ ਤੁਹਾਡਾ ਭੂਤ ਹੈ ਕਿਸੇ ਵੱਡੇ ਈਵੈਂਟ ਦਾ, ਕਿ ਵੱਡੇ ਈਵੈਂਟ ਦਾ ਕਰਕੇ ਮਾਰਕੀਟ ਡਿੱਗ ਪਊਗੀ ਜਾਂ ਫਿਰ ਮਾਰਕੀਟ ਉੱਤੇ ਚੱਲ ਜਾਊਗੀ, ਉਹ ਸਾਰੇ ਭੂਤ ਜਿਹੜੇ ਨਾ ਉਹਨਾਂ ਦਾ ਖਾਤਮਾ ਆ ਜਾਊਗਾ। ਸੋ ਉਹ ਜਿਹੜੇ ਭੂਤ ਨੇ ਉਹਨਾਂ ਦਾ ਖਾਤਮਾ ਕਰਨ ਵਾਸਤੇ ਮਾਰਕੀਟ ਨੂੰ ਸਮਝਣਾ ਜ਼ਰੂਰੀ ਹੈ ਕਿ ਮਾਰਕੀਟ ਉੱਤੇ ਕਿਉਂ ਜਾਂਦੀ ਹੈ, ਥੱਲੇ ਕਿਉਂ ਆਉਂਦੀ ਹੈ। ਸੋ ਦੇਖੋ, ਮਾਰਕੀਟ ਉੱਤੇ ਜਾਂਦੀ ਆ ਜਦੋਂ ਮਾਰਕੀਟ ਦੇ ਵਿੱਚ ਪੈਸਾ ਲੱਗਦਾ ਹੈ, ਮਾਰਕੀਟ ਥੱਲੇ ਆਉਂਦੀ ਹੈ ਜਦੋਂ ਮਾਰਕੀਟ ਦੇ ਵਿੱਚ ਪੈਸਾ ਲੱਗਦਾ। ਪੈਸੇ ਤੋਂ ਬਿਨਾਂ ਮਾਰਕੀਟ ਮੂਵ ਨਹੀਂ ਕਰ ਸਕਦੀ। ਜਿੰਨਾ ਚਿਰ ਪੈਸਾ ਨਾ ਲੱਗਾ, ਉਨਾ ਚਿਰ ਮਾਰਕੀਟ ਨਾ ਉੱਤੇ ਜਾ ਸਕਦੀ, ਨਾ ਥੱਲੇ ਆ ਸਕਦੀ। ਸੇਮ ਜਿਵੇਂ ਗੱਡੀ ਆ, ਗੱਡੀ ਦੇ ਵਿੱਚ ਤੁਸੀਂ ਡੀਜ਼ਲ ਕੱਢ ਲਓ, ਪੈਟਰੋਲ ਹੈ ਤੇ ਪੈਟਰੋਲ ਕੱਢ ਲਓ, ਉਸ ਤੋਂ ਬਾਅਦ ਚਲਾ ਕੇ ਦੇਖੋ, ਨਹੀਂ ਚੱਲਦੀ ਨਾ। ਤੇਲ ਆ ਤੇ ਗੱਡੀ ਚੱਲਦੀ ਆ, ਤੇਲ ਨਹੀਂ ਆ ਤੇ ਗੱਡੀ ਨਹੀਂ ਚੱਲਦੀ। ਉਸੇ ਤਰ੍ਹਾਂ ਮਾਰਕੀਟ ਦੇ ਵਿੱਚ ਪੈਸਾ ਲੱਗਾ ਅਪਸਾਈਡ ਦਾ ਤੇ ਮਾਰਕੀਟ ਅਪਸਾਈਡ ਜਾਊਗੀ, ਮਾਰਕੀਟ ਦੇ ਵਿੱਚ ਪੈਸਾ ਲੱਗਾ ਡਾਊਨ ਸਾਈਡ ਦਾ ਤੇ ਡਾਊਨ ਸਾਈਡ ਜਾਊਗੀ। ਤੇ ਇਹਦੇ ਪਿੱਛੇ ਪੈਸਾ ਲਾਉਣ ਕਿਉਂ ਡਏ ਆ, ਉਹਦੇ ਪਿੱਛੇ ਦਾ ਵੀ ਇੱਕ ਲੌਜਿਕ ਹੁੰਦਾ ਹੈ। ਕੋਈ ਮਜ਼ਬੂਤ ਸਪੋਰਟ ਆ, ਕੋਈ ਮਜ਼ਬੂਤ ਰੈਜ਼ਿਸਟੈਂਸ ਆ, ਉਹਨੂੰ ਵੇਖ ਕੇ ਜਾਂ ਫਿਰ ਕੈਂਡਲਸਟਿਕ ਪੈਟਰਨ ਨੂੰ ਵੇਖ ਕੇ ਪੈਸਾ ਲਾਇਆ ਜਾਂਦਾ ਹੈ। ਸੋ ਇੱਥੇ ਦੇਖੋ, ਆਹ ਮਜ਼ਬੂਤ ਰੈਜ਼ਿਸਟੈਂਸ ਆ, ਸੋ ਇਹਦੇ ਕੋਲ ਮਾਰਕੀਟ ਗਈ ਆ। ਸੋ ਮਜ਼ਬੂਤ ਰੈਜ਼ਿਸਟੈਂਸ ਤੋਂ ਕੀ ਹੋ ਸਕਦਾ? ਹਾਈ ਚਾਂਸ ਕੀ ਆ? 90% ਚਾਂਸ ਹੈ ਮਾਰਕੀਟ ਦੇ ਥੱਲੇ ਆਉਣ ਦੇ, 10% ਚਾਂਸ ਆ ਬ੍ਰੇਕਆਊਟ ਹੋ ਕੇ ਉੱਤੇ ਜਾਣ ਦੇ। ਜਿਵੇਂ ਇੱਕ ਸ਼ਾਰਟ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਐਕਸਪਲੇਨ ਕੀਤਾ ਹੈ ਮੈਂ ਤੁਹਾਨੂੰ ਕਿ ਜਿਹੜਾ ਸਪੋਰਟ ਤੇ ਰੈਜ਼ਿਸਟੈਂਸ ਹੁੰਦਾ, ਉਹਦੇ ਬ੍ਰੇਕਆਊਟ ਹੋਣ ਦੇ ਜਿਹੜੇ ਚਾਂਸ ਹੁੰਦੇ ਆ ਉਹ 10% ਹੁੰਦੇ ਆ, ਤੇ ਉਹਨੂੰ ਟੱਚ ਕਰਕੇ ਮਾਰਕੀਟ ਦੇ ਵਾਪਸ ਆਉਣ ਦੇ ਜਿਹੜੇ ਚਾਂਸ ਆ ਉਹ 90% ਹੁੰਦੇ ਆ। ਇਹ ਤੁਸੀਂ ਬੈਕ ਟੈਸਟ ਕਰਕੇ ਵੇਖ ਲਓ। ਇੱਥੇ ਵੀ ਦੇਖੋ ਕਿੰਨੀ ਵਾਰ ਮਾਰਕੀਟ ਇਹਨੂੰ ਟੱਚ ਕਰਕੇ ਥੱਲੇ ਆਈ ਆ ਤੇ ਉੱਤੇ ਗਈ ਆ ਬਸ ਇੱਥੋਂ ਆ ਕੇ, ਤੇ ਕਿੰਨੀ ਵਾਰ ਉੱਤੋਂ ਪਹਿਲਾਂ ਦੇਖੋ ਥੱਲੇ ਆਈ ਆ। ਸੋ ਇੱਥੋਂ ਦੇਖੋ, ਜਦੋਂ ਮਾਰਕੀਟ ਇਹਦੇ ਕੋਲ ਗਈ, ਕਿਉਂਕਿ ਇਹ ਮਜ਼ਬੂਤ ਰੈਜ਼ਿਸਟੈਂਸ ਆ, ਸੋ ਮੈਕਸੀਮਮ ਲੋਕ ਇੱਥੋਂ ਕੀ ਕਰਨਗੇ? ਮੈਕਸੀਮਮ ਲੋਕ ਇੱਥੋਂ ਪੁੱਟ ਸਾਈਡ ਐਂਟਰੀ ਕਰਨਗੇ। ਪੁੱਟ ਸਾਈਡ ਐਂਟਰੀ ਕਰਨਗੇ ਤੇ ਮਾਰਕੀਟ ਥੱਲੇ ਆਊਗੀ। ਲੋਕਾਂ ਦਾ ਪੈਸਾ ਲੱਗਾ ਤੇ ਮਾਰਕੀਟ ਥੱਲੇ ਆਈ। ਹੁਣ ਦੇਖੋ, ਬਹੁਤ ਮਿਹਨਤ ਕੀਤੀ ਇਹਨੂੰ ਤੋੜਨ ਦੇ ਵਿੱਚ, ਤੇ ਜਦੋਂ ਉੱਤੇ ਚਲੀ ਗਈ ਤੇ ਫਿਰ ਇਹ ਕੀ ਬਣ ਗਿਆ? ਮਜ਼ਬੂਤ ਸਪੋਰਟ। ਤੇ ਹੁਣ ਮਜ਼ਬੂਤ ਸਪੋਰਟ ਦੇ ਉੱਤੇ ਮਾਰਕੀਟ ਆਊਗੀ ਤੇ ਉੱਥੋਂ ਲੋਕ ਕੀ ਕਰਨਗੇ? ਕਾਲ ਲੈਣਗੇ, ਪੁੱਟ ਲੈਣਗੇ, ਉੱਤੇ ਦੀ ਟ੍ਰੇਡ ਕਰਨਗੇ ਜਾਂ ਫਿਰ ਥੱਲੇ ਨੂੰ ਟ੍ਰੇਡ ਕਰਨਗੇ? ਓਬਵੀਅਸਲੀ ਉੱਤੇ ਦੀ ਟ੍ਰੇਡ ਕਰਨਗੇ, ਕਿਉਂਕਿ ਇਹ ਮਜ਼ਬੂਤ ਸਪੋਰਟ ਆ। ਹਾਈ ਚਾਂਸ ਕੀ ਆ? ਉੱਤੇ ਜਾਣ ਦੇ। 90% ਚਾਂਸ ਉੱਤੇ ਜਾਣ ਦੇ, 10% ਚਾਂਸ ਥੱਲੇ ਆਉਣ ਦੇ। ਸੋ ਹਾਈ ਚਾਂਸ ਉੱਤੇ ਜਾਣ ਦੇ, ਇਸੇ ਕਰਕੇ ਇੱਥੋਂ ਲੋਕ ਕਰਨਗੇ ਐਂਟਰੀ ਅਪਸਾਈਡ ਦੀ ਤੇ ਹਾਈ ਕੁਆਂਟੀਟੀ ਦੇ ਨਾਲ, ਬਹੁਤ ਵੱਡੀ ਮਾਤਰਾ ਦੇ ਵਿੱਚ, ਕਿਉਂਕਿ ਬਹੁਤ ਮਜ਼ਬੂਤ ਸਪੋਰਟ ਸੀ, ਬਹੁਤ ਵੱਡੀ ਮਾਤਰਾ ਦੇ ਵਿੱਚ ਲੋਕਾਂ ਨੇ ਐਂਟਰੀ ਕੀਤੀ ਤੇ ਬਹੁਤ ਵੱਡਾ ਕੈਂਡਲ ਨਿਕਲਿਆ। ਸੋ ਇਹ ਚੀਜ਼ ਹੈ ਮਾਰਕੀਟ ਦੇ ਚੱਲਣ ਦਾ, ਜਿਹੜਾ ਚੱਲਣ ਦੇ ਪਿੱਛੇ ਜਿਹੜੀ ਸਾਇੰਸ ਆ, ਸਾਈਕੋਲੋਜੀ ਆ, ਸੋਚ ਆ, ਉਹ ਇਹ ਆ। ਪੈਸਾ ਲੱਗਣ ਨਾਲ ਉੱਤੇ ਜਾਂਦੀ ਹੈ ਮਾਰਕੀਟ, ਪੈਸਾ ਲੱਗਣ ਨਾਲ ਥੱਲੇ ਆਉਂਦੀ ਹੈ। ਨਿਊਜ਼ ਦਾ ਕੋਈ ਅਸਰ ਨਹੀਂ ਹੁੰਦਾ। ਤੇ ਜਿਹੜੇ ਕਰੋੜਾਂ ਲਾਉਂਦੇ ਪੈਸਾ, ਉਹਨਾਂ ਦੇ ਨਾਲ ਮਾਰਕੀਟ ਉੱਤੇ ਜਾਂਦੀ ਹੈ, ਉਹਨਾਂ ਦੇ ਨਾਲ ਮਾਰਕੀਟ ਥੱਲੇ ਆਉਂਦੀ ਹੈ। ਹੁਣ ਦੇਖੋ, ਤੁਹਾਨੂੰ ਇੱਕ ਸਵਾਲ ਪਾਉਣਾ ਮੈਂ। ਹੁਣ ਦੇਖੋ, ਤੁਹਾਡੇ ਕੋਲ ਹਜ਼ਾਰਾਂ ਹੈ, ਤੁਹਾਡੇ ਕੋਲ ਲੱਖਾਂ ਹੋਣਗੇ। ਸੋ ਤੁਹਾਨੂੰ ਜੇ ਲੱਗਦਾ ਕਿ ਨਿਊਜ਼ ਅਸਰ ਕਰਦੀ ਆ, ਤੁਹਾਨੂੰ ਜੇ ਲੱਗਦਾ ਕਿ ਇਲੈਕਸ਼ਨ ਦਾ ਕੋਈ ਅਸਰ ਹੁੰਦਾ ਹੈ, ਸੋ ਤੁਸੀਂ ਵੇਖੋ ਕਿ ਕੀ ਅਸਰ ਹੋ ਸਕਦਾ ਇਲੈਕਸ਼ਨ ਦਾ, ਮਾਰਕੀਟ ਉੱਤੇ ਜਾ ਸਕਦੀ ਜਾਂ ਥੱਲੇ ਜਾ ਸਕਦੀ। ਨਿਊਜ਼ ਦਾ ਕੀ ਅਸਰ ਹੋ ਸਕਦਾ, ਮਾਰਕੀਟ ਉੱਤੇ ਜਾ ਸਕਦੀ ਜਾਂ ਥੱਲੇ ਜਾ ਸਕਦੀ, ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਤਾਂ ਮਤਲਬ ਪਾਸਾ ਕਲੀਅਰ ਹੋਊਗਾ ਨਾ, ਤੁਹਾਨੂੰ ਪਤਾ ਹੋਊਗਾ ਕਿ ਨਿਊਜ਼ ਇਹੋ ਜਿਹੀ ਹੈ ਜਿਹਦੇ ਨਾਲ ਉੱਤੇ ਜਾਊਗੀ ਜਾਂ ਫਿਰ ਇਲੈਕਸ਼ਨ ਦਾ ਰਿਜ਼ਲਟ ਇਹੋ ਜਿਹਾ ਹੁੰਦਾ ਜਿਹਦੇ ਨਾਲ ਮਾਰਕੀਟ ਥੱਲੇ ਆਊਗੀ। ਸੋ ਉਸੇ ਦੇ ਅਕੋਰਡਿੰਗ ਪੈਸਾ ਲਾ ਕੇ ਵੇਖ ਲਓ, ਪੈਸਾ ਲਾ ਕੇ ਵੇਖ ਲਓ। ਜੇ ਤੁਹਾਨੂੰ ਵਾਕਿਆ ਲੱਗਦਾ ਵਰਕ ਕਰਦਾ, ਸੋ ਪੈਸਾ ਲਾ ਕੇ ਦੇਖ ਲਓ। ਤੁਸੀਂ ਨਹੀਂ ਲਾ ਸਕਦੇ, ਤੁਸੀਂ ਨਹੀਂ ਲਾ ਸਕਦੇ, ਤੁਹਾਡੇ ਕੋਲ ਹਜ਼ਾਰਾਂ ਹੈ, ਤੁਹਾਡੇ ਕੋਲ ਲੱਖਾਂ ਹੈ, ਤੁਸੀਂ ਨਹੀਂ ਲਾ ਸਕਦੇ, ਤੇ ਜਿਨ੍ਹਾਂ ਦੇ ਕੋਲ ਕਰੋੜਾਂ ਹੈ, ਜਿਨ੍ਹਾਂ ਦੇ ਪੈਸੇ ਨਾਲ ਮਾਰਕੀਟ ਮੂਵ ਕਰਦੀ ਆ, ਉਹ ਕਿਉਂ ਲਾਉਣਗੇ? ਜੇ ਤੁਸੀਂ ਹਜ਼ਾਰਾਂ ਤੇ ਲੱਖਾਂ ਪੈਸੇ ਤੁਹਾਡੇ ਕੋਲ ਹੈਗੇ, ਉਹ ਨਹੀਂ ਲਾ ਸਕਦੇ, ਤੁਸੀਂ ਡਰਦੇ ਜੋ, ਤੁਹਾਨੂੰ ਵਿਸ਼ਵਾਸ ਨਹੀਂ ਨਿਊਜ਼ ਤੇ, ਤੁਹਾਨੂੰ ਵਿਸ਼ਵਾਸ ਨਹੀਂ ਇਲੈਕਸ਼ਨ ਤੇ, ਤੇ ਉਹ ਕਿਉਂ ਲਾਉਣਗੇ? ਸੋ ਮਾਰਕੀਟ ਨੂੰ ਸਮਝ ਲਓ। ਇਹ ਬਾਕੀ ਸਾਰੀਆਂ ਜਿਹੜੀਆਂ ਚੀਜ਼ਾਂ ਹੈ, ਨਿਊਜ਼ ਹੋ ਗਿਆ, ਇਲੈਕਸ਼ਨ ਹੋ ਗਿਆ, ਵੱਡਾ ਇਵੈਂਟ, ਇਹ ਸਾਰੀਆਂ ਬੇਕਾਰ ਦੀਆਂ ਚੀਜ਼ਾਂ। ਮਾਰਕੀਟ ਇੱਕ ਲੌਜਿਕ ਨਾਲ ਚੱਲਦੀ ਆ। ਸੋ ਇਸੇ ਕਰਕੇ ਹਜ਼ਾਰਾਂ ਲੋਕ ਮਾਰਕੀਟ ਦੇ ਵਿੱਚ, ਲੱਖਾਂ ਲੋਕ ਟਰੇਡ ਕਰਦੇ, ਕੰਮ ਕਰਦੇ ਆ। ਜੇ ਲੌਜਿਕ ਤੋਂ ਬਿਨਾਂ ਹੋਏ, ਨਿਊਜ਼ ਦੇ ਬੇਸ ਤੇ ਹੋਏ, ਫਿਰ ਲੋਕ ਕੋਈ ਵੀ ਇਹਦੇ ਵਿੱਚ ਕੰਮ ਹੀ ਨਾ ਕਰੇ।